ਜਦ ਮੈਂ ਜਾਣਾ ਹੁੰਦਾ ਪੇਕੇ ਤੂੰ ਪੰਗਾ ਪਾ ਕੇ ਬਹਿ ਜਾਣਾ ਹੈ।
ਕੀ ਗੱਲ, ਕਿਵੇਂ ਬਾਹਲੇ ਖੁਸ਼ ਹੋ ਰਹੇ, ਗਾਣੇ ਜਿਹੇ ਗਾਈ ਜਾਂਦੀ ਆ?
ਕਿਉਂ, ਪੇਕੇ ਜਾਣਾ ਫਿਰ। ਹੋਰ ਹੋਰ ਤੂੰ ਛੇਤੀ ਕੰਮ ਨਿਬੇੜ, ਛੇਤੀ ਛੱਡ ਕੇ ਆਵਾਂ ਪੇਕੇ।
ਅੱਛਾ, ਤਿਆਰੀਆਂ ਨੇ ਫਿਰ ਹੈਂ? ਠੀਕ ਹੈ। ਹਾਂ, ਕਹਿ ਦਿਨ ਲਾ ਕੇ ਆਏਂਗੀ ਫਿਰ?
ਲਾ ਆਊਂ, 4-5 ਤਾਂ ਲਾ ਆਉਂਗੀ।
ਇੰਨੇ ਕੀ ਕਰੇਗੀ, ਘੱਟ ਲਾ ਜੀ।
ਲੈ ਹੁਣ ਮੈਂ ਇੰਨੇ ਟਾਈਮ ਬਾਅਦ ਜਾਣੀ ਹੈਗੀ, ਹੁਣ ਇਹ ਕੀ ਹੁੰਦਾ ਹੁੰਦਾ।
ਉਹ ਜਾਨੀ ਤਾਂ ਹੈਗਾ ਘਰੇ ਮੰਮੀ ਨੂੰ ਵੀ ਆਖ, ਮੰਮੀ ਬਿਮਾਰ ਹੈ, ਤੈਨੂੰ ਪਤਾ ਤਾਂ ਹੈਗਾ। ਉਹ ਤੋਂ ਕੰਮ ਹੁੰਦੇ ਨਹੀਂ ਹੈਗੇ ਫਿਰ।
ਉਹ ਤਾਂ ਕੋਈ ਗੱਲ ਨਹੀਂ, ਮੰਮੀ ਨੂੰ ਪੁੱਛ ਕੇ ਜਾਨੀ ਆ।
ਉਹ ਤਾਂ ਗੱਲ ਤੇਰੀ ਮੰਨਦਾ ਮੈਂ, ਮੰਮੀ ਕਹਿੰਦਾ ਕੁਛ ਨਹੀਂ ਹੈਗੀ ਤੈਨੂੰ।
ਮੰਮੀ ਕਹਿੰਦੀ ਮੰਮੀ ਕਹਿੰਦੀ 2 ਦਿਨ ਲਾਇਆ ਚੱਲ, ਕਹਿੰਦੀ ਕੋਈ ਨਾ।
ਆਈ ਮੈਂ ਕਹਿੰਦਾ 2 ਕੁ ਦਿਨ ਲਾਈ, 4 ਦਿਨ ਤਾਂ ਔਖਾ ਹੋ ਜਾਊਗਾ।
ਉਹ ਤਾਂ ਗੱਲ ਕਹਿਣ ਦੀ ਆ ਜਾਂਦੀ ਆ, ਉਹ ਤਾਂ ਲਾ ਕੇ 2 ਦਿਨ ਹੀ ਆਉਂਗੀ।
ਹਾਂ, ਤੂੰ ਐਂ ਕਰ, ਮੰਮੀ ਨੂੰ ਪੁੱਛ ਲਿਆ ਹੈ?
ਹਾਂ ਹਾਂ, ਪੁੱਛ ਲਿਆ।
ਠੀਕ ਹੈ। ਕਿੰਨੇ ਕੰਮ ਰਹਿ ਗਏ ਤੇਰੇ?
ਬਸ ਮੇਰੇ ਕੰਮ ਹੋ ਗਏ, ਬਸ ਝਾੜੂ ਕੱਢਤਾ ਮੈਂ ਬਸ।
ਅੱਛਾ, ਮੇਰਾ ਕੰਮ ਨਿਬੜ ਕੇ ਤੇ ਮੈਂ ਤਾਂ ਵਿਹਲਾ।
ਹੂੰ।
ਆਦਾ ਕੰਮ ਆ ਜਿਹੜਾ ਨਿਬੇੜ ਲੈ, ਮੰਮੀ ਨੂੰ ਪੁੱਛ ਲੈ ਮਾੜਾ ਜਿਹਾ, ਦੱਸਿਆ ਵੀ ਚੱਲੇ ਹਾਂ ਅਸੀਂ, ਹਨਾ?
ਅੱਛਾ, ਚੱਲ ਕੋਈ ਨਾ।
ਚੱਲ ਪਰ ਤੂੰ ਹੋ ਜਾ ਤਿਆਰ, ਨਾਲ ਮੰਮੀ ਨੂੰ ਕਹਿ ਦੇ, ਫਿਰ ਮੈਂ ਚੜਾ ਜਾਣਾ ਬਸ।
ਹਾਂ ਚੱਲ ਠੀਕ ਹੈ, ਚੰਗਾ ਫਿਰ।
ਠੀਕ ਹੈ। ਹਾਂ
ਲੈ ਮੰਮੀ, ਸਾਰੇ ਕੰਮ ਨਿਬੇੜਤੇ ਹੈ, ਹੁਣ ਪਿੰਡ ਜਾਇਆ ਮੈਂ ਫਿਰ।
ਜਾ ਤਾਂ ਭਾਈ, ਬਾਹਲੇ ਦਿਨ ਨਾ ਲਾ ਕੇ।
ਨਾ ਕੋਈ ਨਾ, ਬਾਅਦ ਦਿਨ ਲਾ ਕੇ ਆਉਂਦੀ। ਲੈ ਕਿੱਧਰ ਵਗ ਗਿਆ ਉਹ, ਛੱਡ ਆਉਂਦਾ ਮੈਨੂੰ।
ਹਾਂ, ਆ ਗਿਆ, ਆ ਗਿਆ। ਬਾਹਲੀ ਅੱਜ ਤਾਂ ਇੱਥੇ ਹੀ ਆ, ਬਾਹਲੀ ਕਾਹਲੀ ਹੋ ਰਹੀ ਹੈ ਤੈਨੂੰ ਤਾਂ, ਹਨਾ?
ਕਿੱਥੇ ਵਗ ਗਏ ਸੀਗੇ? ਲੈ ਫਿਰ ਪਿੰਡ ਜਾਂਦੇ ਕਾਹਲੀ ਤਾਂ ਹਰੇਕ ਨੂੰ ਹੁੰਦੀ ਹੈਗੀ, ਸਾਰਿਆਂ ਨੂੰ ਕਾਹਲੀ ਹੁੰਦੀ ਹੈ ਪਿੰਡ ਜਾਂਦੀ ਤਾਂ।
ਹੁੰਦੀ ਤਾਂ ਹੈਗੀ ਐ, ਉਹ ਤਾਂ ਠੀਕ। ਕੰਮ ਕੁਮ ਨਿਬੜ ਗਏ?
ਸਾਰੇ ਨਿਬੜ ਗਏ। ਇੱਕ ਮਿੰਟ, ਚੱਲ ਛੱਡ ਆਓ ਮੈਨੂੰ ਪਿੰਡ ਹੁਣ ਫਿਰ ਛੇਤੀ।
ਉਹ ਛੱਡਿਆ, ਉਹ ਕਹਿ ਕੇ ਦਿਨ ਲਾ ਕੇ ਆਏਂਗਾ ਉੱਥੇ ਨਾ ਮਹੀਨਾ ਬੈਠੀ, ਮੈਨੂੰ ਤਾਂ ਐਂ ਲੱਗਦਾ ਜੇ ਤੈਨੂੰ ਚਾਅ ਚੜ ਰਿਹਾ।
ਤੁਸੀਂ ਕੰਮ ਕਰ ਲਿਓ, ਮੈਂ ਮਹੀਨਾ ਰਹਿ ਆਉਂਗੀ।
ਨਾ ਨਾ, ਮੰਮੀ ਬਿਮਾਰ ਆ ਯਾਰ, ਇੰਨਾ ਕਿੱਥੇ ਲੋਟ ਆਉਂਦਾ, ਤੈਨੂੰ ਪਤਾ ਇਹ ਤੋਂ ਕੰਮ ਹੁੰਦੇ ਨਹੀਂ ਹੈਗੇ।
ਤੁਸੀਂ ਕਹਿੰਦੇ ਫਿਰ ਕੰਮ ਕਰ ਲਿਓ ਤਾਂ ਕਿ ਮੈਂ ਮਹੀਨਾ ਲੈ ਆਉਂਗੀ ਤੇ ਫਿਰ ਕੀ ਹੈ।
ਉਹ ਕੰਮਾਂ ਕੰਮਾਂ ਦਾ ਕੋਈ ਗੱਲ ਨਹੀਂ, ਮੰਮੀ ਨੂੰ ਔਖਾ, ਤੈਨੂੰ ਪਤਾ ਬਿਮਾਰ ਰਹਿੰਦੀ ਹੈ।
ਉਹ ਨਹੀਂ ਲਾ ਕੇ ਆਉਂਦੀ ਬਾਅਦ ਦਿਨ, ਮੈਂ 2 ਦਿਨ ਲਾ ਕੇ ਆਉਂਗੀ।
ਹਾਂ, 2 ਦਿਨ ਲਾ ਕੇ ਆ ਜੀ ਤੂੰ, ਠੀਕ ਹੈ?
ਹੂੰ।
ਕਿ ਤੂੰ 2 ਦਿਨ ਜਾਇਆ, ਤੂੰ ਤਾਂ ਕਰਮ ਵਾਲੀ ਆਂ, ਤੇਰੇ ਭਾਈ ਭਰਜਾਈ ਚੰਗੇ ਨੇਗੇ।
ਲੈ ਹੋਰ, ਮੈਂ ਤਾਂ ਪਹਿਲਾਂ ਹੀ ਪਿਆਰ ਕਰਦੇ ਨੇ ਉਹ।
ਹਾਂ, ਇਹ ਕਹਿੰਦੇ ਬਾਹਲੇ ਚੰਗੇ ਨੇ ਤੇਰੇ ਭਾਈ ਭਰਜਾਈ, ਇਹੋ ਜਿਹੇ ਤਾਂ ਕਰਮ ਵਾਲੇ ਹੁੰਦੇ ਨੇ ਬੰਦੇ ਜਿਹੜੇ ਨੇ।
ਮੈਂ ਤਾਂ ਸਵੇਰੇ ਫੋਨ ਆ ਵੀ ਗਿਆ ਨਾ ਉਹਦਾ, ਕਹਿੰਦੇ ਛੇਤੀ ਆ ਜਾ ਕਹਿੰਦੇ। ਹੋਰ
ਅੱਛਾ, ਫਿਰ ਤੂੰ ਚੱਲ ਲਾ ਤਾਂ ਬਾਹਲੇ ਦਿਨ ਨਾ ਮੇਰੇ ਤੇ ਲਾਈ, 2 ਦਿਨ 3 ਦਿਨ ਬਸ, ਏਦੂੰ ਵੱਧ ਨਾ ਲਾਈ, ਮੇਰੇ ਤੋਂ ਕੰਮ ਨਹੀਂ ਬਣਦਾ ਹੈਗਾ।
ਨਾ ਕੋਈ ਗੱਲ ਨਹੀਂ, ਬਾਅਦ ਦਿਨ ਲਾ ਕੇ ਆਉਂਗੀ ਮੈਂ।
ਉਹ ਤਾਂ ਹੈਗਾ, ਕਰਮ ਵਾਲੀ ਤਾਂ ਹੈਗੀ ਐ। ਉੱਥੇ ਦੇ ਭਾਈ ਭਰਜਾਈ ਕਿੰਨੇ ਚੰਗੇ ਨੇ ਦੇਖ, ਉਰੇ ਤੈਨੂੰ ਸਹੁਰਾ ਪਰਿਵਾਰ ਕਿੰਨਾ ਚੰਗਾ ਮਿਲ ਗਿਆ, ਹਨਾ?
ਹੋਰ ਹੂੰ।
ਇਹ ਵੀ ਕਰਮਾਂ ਦੀ ਗੱਲ ਹੀ ਹੁੰਦੀ ਹੈ ਦੋਨੇ।
ਲੈ ਐਂ ਕਰ ਭਾਈ, ਨਾ ਤਾਂ ਇਹ ਨਾ ਬਾਹਲੇ ਦਿਨ ਨਹੀਂ ਲਾਉਣੇ ਹੈਗੇ, ਇਹਨੂੰ ਛੱਡ ਕੇ ਆ। ਕਾਹਨੂੰ ਕਬੇਲਾ ਕਰਿਆ ਤੁਸੀਂ ਨੇ ਹੁਣ?
ਚੱਲ ਮੰਮੀ ਨਾਲ ਮੈਂ ਮਿਲ ਆਉਂਗੀ ਨਾ, ਸੰਧਾਰਾ ਲੈ ਆਉਂਗੀ। ਪਤਾ ਨਹੀਂ ਵੀ ਸੰਧਾਰਾ ਮੈਂ ਲੈ ਕੇ ਆਉਣੀ ਹੈਗੀ।
ਆਹ ਚੱਲ ਮਿਲਿਆ, ਚੱਲ ਸੰਧਾਰਿਆਂ ਦੀ ਤਾਂ ਕੀ ਗੱਲ ਹੁੰਦੀ ਹੈ, ਚੱਲ ਲਿਆਉਣਾ ਹੋ ਲਿਆਈ, ਤੇਰੀ ਮਰਜ਼ੀ ਹੈ।
ਫਿਰ ਐਂ ਕਰਦਾ ਯਾਰ, ਮੈਂ ਵੀ ਕੰਮ ਕਾਰ ਸਾਰੇ ਨਿਬੜੇ ਪਏ ਨੇ, ਤੇਰੇ ਨਾਲ ਹੀ ਬਾਜਾ 2 ਦਿਨ ਮੈਂ ਵੀ ਉੱਥੇ ਲਾ ਆਉਂਗਾ।
ਤੁਸੀਂ ਨਾਲ ਕੀ ਕਰਨਾਗਾ?
ਹੋਰ ਇਹ ਵਿਹਲੇ ਹੀ ਆ ਹੈ ਮੈਂ ਤਾਂ।
ਮੇਰੀ ਗੱਲ ਸੁਣ, ਤੂੰ ਨਾਲ ਕੀ ਕਰੇ? ਨੰਦ ਭਰਜਾਈ ਨੇ 100 ਗੱਲਾਂ ਕਰਨੀਆਂ ਨੇ, ਤੂੰ ਇਹਨਾਂ 'ਚ ਕੀ ਕਰੇਂਗਾ ਭਲਾ ਜਾ ਕੇ? ਨਾਲੇ ਘਰੇ ਮੈਨੂੰ ਕੱਲੀ ਨੂੰ ਔਖਾ ਹੋ ਜਾਊਗਾ।
ਹੋਰ ਨਾ ਮੰਮੀ ਕੋਲ ਔਖਾ ਹੋ ਜਾਊਗਾ ਫਿਰ ਘਰੇ ਕੰਮ ਕਰਨ ਦਾ।
ਮੈਂ ਵਿਹਲਾ ਸੀ, ਮੈਂ ਲਾ ਆਉਂਦਾ।
ਆਹੋ, ਤੂੰ ਤਾਂ ਬਈ ਵਿਹਲਾ ਰਹਿਣੀ ਐ ਛੱਲ ਚਪੱਟਿਆਂ ਨੂੰ।
ਲੈ ਸਾਨੂੰ ਤਾਂ ਨਜ਼ਾਰਾ ਹੈਗਾ, ਤੁਸੀਂ ਤਾਂ ਆਪਦੇ ਪਿੰਡ ਹੀ ਰਹਿਣਾ ਹੁੰਦਾ ਹੈਗਾ, ਅਸੀਂ ਸਾਲ ਬਾਅਦ ਇੱਕੋ ਜਾਂਦੇ ਆਂਗੇ।
ਉਹ ਤਾਂ ਹੈਗਾ, ਨਜ਼ਾਰਾ ਤਾਂ ਹੈਗਾ ਹੀ ਹੈ।
ਦੇਖ ਭਾਈ, ਇਹ ਤਾਂ ਰੀਤ ਚੱਲੀ ਆਈ ਹੈ, ਕੁੜੀਆਂ ਕਤਰੇ ਨੇ ਮਿਲਣ ਗਿਲਣਾ ਹੈਂ। ਚੱਲ ਇਹਦੇ ਭਾਈ ਸੁਨੇਹਾ ਲਾ ਦਿੰਦੇ ਵੀ ਆ ਜਾ ਭਾਈ ਮਿਲ ਜਾ, ਨਾਲੇ ਤਿਉਹਾਰ ਤੇ ਇਹਨੂੰ ਮਿਲ ਆਉਂਦੀ ਹੈ, ਨਾਲੇ ਆਪਦਾ ਸੰਧਾਰਾ ਲਿਆਉਂਦੀ ਹੈ। ਹੈਂ, ਤੇਰਾ ਉੱਥੇ ਤਾਂ ਕੋਈ ਕੰਮ ਹੈ ਨਹੀਂ ਜਾਣਦਾ ਦੇਖ।
ਮੈਂ ਤਾਂ ਚੌੜ ਕਰਦਾ, ਮੈਂ ਤਾਂ ਕਾਹਨੂੰ ਜਾਣਾ, ਮੈਂ ਤਾਂ ਹੱਸਦਾ ਹੀ ਜਾਣ ਕੇ ਉਹਨੂੰ।
ਹਾਂ ਹਾਂ, ਇਹ ਕਹਿੰਦੀ ਫਿਰ ਚੱਲ ਮੈਨੂੰ ਵੀ ਔਖਾ ਹੋ ਜੂ ਤੂੰ ਜਾ ਕੇ।
ਹਾਂ, ਤੈਨੂੰ ਵੀ ਔਖਾ ਹੈ, ਉਹ ਤਾਂ ਘਰੇ ਔਖਾ ਹੋ ਜਾਊਗਾ।
ਇਹ ਕਹਿੰਦੇ ਮੇਰੇ ਤੋਂ ਨੀ ਬਾਈ ਤੁਹਾਡਾ ਇੰਨਾ ਕੰਮ ਬਣਦਾ ਹੈਗਾ, ਤੂੰ ਮੇਰੇ ਨਾਲ ਲੱਗ ਕੇ ਮਾੜਾ ਮੋਟਾ ਸਵਾਰਾ ਕਰਾ ਲਵਾ ਦੇਂਗਾ।
ਨਾ ਨਾ, ਕੋਈ ਨਾ ਉਹ ਤਾਂ।
ਹੋਰ ਨਹੀਂ ਜੇ ਤਾਂ ਡੋਕੀ ਕੱਢ ਲਿਆ ਕਰੇਗਾ, ਇੰਨਾ ਕੁ ਤਾਂ ਕੰਮ ਕਰਿਆ ਕਰੇਂਗੇ।
ਹੂੰ, ਸਹੀ ਗੱਲ ਹੈ।
ਇਹਨੂੰ 2 ਦਿਨ ਲਾਏ ਹੋਣਗੇ ਬਸ, ਬਾਹਲੇ ਦਿਨ ਤਾਂ ਇਹ ਵੀ ਨਹੀਂ ਲਾਉਂਦੀ ਹੈਗੀ। ਇਹਦੇ ਤਾਂ ਭਾਈ ਭਰਜਾਈ ਚੰਗੇ ਨੇ, ਇਹ ਕਰਮ ਵਾਲੀ ਆ ਇਹ ਜਿਹੜੇ ਸਾਦੇ ਨੇ ਇਹਨੂੰ ਆਏ।
ਹੋਰ।
ਇਹ ਭਰਜਾਈ ਤਾਂ ਬਹੁਤ ਚੰਗੀ ਹੈ ਤੇ ਕਿੰਨਾ ਕਰਦੀ ਹੈ।
ਬਾਲੀ ਚੰਗੇ ਭਰਜਾਈ ਤੇ ਮੇਰੀ।
ਹਾਂ
ਨਹੀਂ, ਅੱਜ ਕੱਲ੍ਹ ਆਪਾਂ ਦੇਖਦੇ ਹਾਂ ਕੋਈ ਮੂੰਹ ਨਹੀਂ ਲਾਉਂਦਾ, ਭਰਜਾਈਆਂ ਕਿੱਥੇ ਮੂੰਹ ਲਾਉਂਦੀਆਂ ਕਿਸੇ ਨੂੰ ਹੈ।
ਨਾ, ਉਹ ਮੂੰਹ ਨਾ ਨਾ ਕਿਸੇ ਨੂੰ ਨੀ ਮੂੰਹ ਲਾਉਂਦੇ।
ਇਹ ਤਾਂ ਇੰਨਾ ਕਰਦੀ ਹੈ ਵਿਚਾਰੀ, ਇਹ ਤਾਂ ਬਹੁਤ ਕਰਦੀ ਹੈ।
ਹਾਂ,
ਹੂੰ, ਲੈ ਫਿਰ ਚੱਲ, ਛੱਡ ਗਿਆ ਮੈਂ ਤੈਨੂੰ।
ਜਾ ਛੱਡ ਕੇ ਇਹਨੂੰ।
ਮੈਂ ਚੱਕ ਬੈਗ, ਫਿਰ ਚੱਲੀਏ।
ਚਲੋ ਠੀਕ ਹੈ ਜੀ। ਹਾਂ, ਚੰਗਾ ਜੀ ਫਿਰ।
ਚੰਗਾ ਭਾਈ, ਬਾਹਲੇ ਦਿਨ ਨਾ ਲਾਈ।
ਚੰਗਾ। ਨਾ ਨਾ।
ਲੈ, ਇਹਦੀ ਭਰਜਾਈ ਕਿੰਨੀ ਚੰਗੀ ਹੈਗੀ ਦੇਖ, ਮਾਂ ਹੈ ਨਹੀਂ ਜਿਵੇਂ ਮਾਵਾਂ ਨੂੰ ਵੀ ਵੱਧ ਕਰਦੀ ਉਹਦਾ। ਇਹ ਕਹਿੰਦੇ ਦੇਖ ਸਾਦੀ ਹੈ, ਨਾਲੇ ਮਿਲਣ ਗਿਲਣ ਨੂੰ, ਨਾਲੇ ਸੰਧਾਰੇ ਦਿੰਦੀ ਹੈਗੀ। ਇਹ ਤਾਂ ਕਰਮ ਵਾਲੀ ਹੈ ਬਈ। ਚੱਲ ਮਿਲ ਆਊਗੀ, 2 ਦਿਨ ਲਾਇਓ, ਆਪਦੇ ਵਰਗੇ ਹੁੰਦਾ ਜੀ ਵੀ ਕਰਦਾ ਹੀ ਹੈ ਜਾਣ ਨੂੰ। ਇਹ ਕਹਿੰਦੇ ਚੱਲ 2 ਦਿਨਾਂ ਨਾਲ ਮੈਨੂੰ ਕੋਈ ਫਰਕ ਨਹੀਂ ਪੈਂਦਾ, ਮਾੜਾ ਮੋਟਾ ਚੱਲ ਹੱਥ ਔਖੀ ਹੋ ਕੇ ਹਲਿਆ ਲੂੰ ਭਾਈ, ਹੋਰ ਕੀ ਹੈਗਾ। ਇਹ ਕਹਿੰਦੇ ਔਖੀ ਸਖੌਲੀ ਕੰਮ ਕਰ ਲੂਗੀ 2 ਦਿਨ, ਆਹੀ ਹੈਗਾ, ਹੋਰ ਤਾਂ ਕੁਛ ਨਹੀਂ। ਚੱਲ ਬਾਹਲੇ ਤਾਂ ਉਹ ਆਪ ਵੀ ਨਹੀਂ ਲਾਉਂਦੀ ਹੈਗੀ। ਇਹ ਕਹਿੰਦੇ 1-2 ਦਿਨ ਉਰੇ ਬਿਨਾਂ ਜੀਅ ਵੀ ਨਹੀਂ ਲਾਉਂਦੀ ਉਹ, 1-2 ਦਿਨ ਹੀ ਲਾਊ, ਬਾਹਲੇ ਨਾ ਲਾਉਂਦੀ।
ਲੈ ਕਿੱਧਰੋਂ ਮੂੰਹ ਚੱਕੀ ਆਉਂਦੀ ਆ ਤੜਕੀ ਤੜਕੀ, ਮੈਨੂੰ ਲੱਗਦਾ ਵੀ ਰਹਿਣ ਆਉਂਦੀ ਆ, ਤੜਕੀ ਆ ਗਈ ਮੂੰਹ ਚੱਕ ਕੇ।
ਭਾਬੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਹੋ ਠੀਕ ਹੋ?
ਠੀਕ ਹੋ?
ਠੀਕ ਠਾਕ, ਤੁਸੀਂ ਦੱਸੋ ਠੀਕ ਹੋ?
ਵਧੀਆ ਵਧੀਆ।
ਲੈ ਤੂੰ ਆ ਗਈ, ਫੋਨ ਕਰਕੇ ਤਾਂ ਆ ਜਾਂਦੀ।
ਲੈ ਮੈਂ ਪੇਕਿਆਂ ਵਾਸਤੇ ਫੋਨ ਕਰਨਾ ਪਊ ਮੈਨੂੰ ਹੁਣ।
ਅੱਛਾ, ਤੂੰ ਤਾਂ ਹੀ ਰਹਿਣ ਆਈ ਆ ਫਿਰ, ਤਾਂ ਹੀ ਬੈਗ ਲਈ ਆ ਤੂੰ।
ਹੋਰ ਮੈਂ ਤਾਂ ਹੁਣ 2 ਦਿਨ ਲਾ ਕੇ ਜਾਊਂਗੀ ਭਾਬੀ।
ਮੈਂ ਤਾਂ ਭਾਈ ਦਾ ਫੋਨ ਆਇਆ ਸੀ, ਮੈਂ ਤਾਂ ਅੱਜ ਪਿੰਡ ਜਾਣਾ ਤੀ ਆਪਾਂ।
ਮੈਂ ਕੋਈ ਜਾਈ ਮੈਂ ਘਰ ਸਾਂਭ ਲੂੰਗੀ।
ਆਏ ਤਾਂ ਕਿੱਥੇ ਜਾਇਆ ਜਾਂਦਾ, ਜਦੋਂ ਤੂੰ ਆ ਗਈ ਫੇਰ ਤਾਂ ਨੀ ਜਾਇਆ ਜਾਂਦਾ, ਹੁਣ ਤਾਂ ਫੇਰ ਹੀ ਦੇਖੂੰਗੀ।
ਚਲ ਕੋਈ ਗੱਲ ਨਹੀਂ ਭਾਬੀ।
ਤੂੰ ਦੱਸ ਕੇ ਤਾਂ ਆ ਜਾਂਦੀ, ਫੋਨ ਕਰਕੇ ਆ ਜਾਂਦੀ।
ਕੀ ਹੋ ਗਿਆ?
ਬਈ ਸਤਿ ਸ਼੍ਰੀ ਅਕਾਲ।
ਹੋਰ ਗਗਨ ਆ ਗਈ ਬਈ ਹੈ?
ਹਾਂ ਬਈ, ਠੀਕ ਹੋ ਬਈ?
ਐਂ ਖੜਾ ਰੱਖਿਆ ਕੁੜੀ ਨੂੰ, ਬਿਠਾ ਤਾਂ ਲੈ ਇਹਨੂੰ।
ਹੁਣ ਇਹ ਮੇਰੇ ਤਾਂ ਆਪ ਕੰਮ ਪਏ ਤੇ।
ਅੱਛਾ, ਕੰਮ ਕਰ ਬਣ ਜਾਣਗੇ, ਕੰਮਾਂ ਨੂੰ ਕੀ ਹੈ। ਹੋਰ ਬਾਈ ਸਾਰੇ ਠੀਕ ਤੇ?
ਹਾਂ ਬਈ, ਸਾਰੇ ਠੀਕ ਸੀਗੇ।
ਤੇਰੀ ਸੱਸ ਠੀਕ ਤੀਗੀ?
ਹਾਂ ਬਈ, ਠੀਕ ਸੀਗੇ।
ਤੇਰੇ ਘਰ ਵਾਲਾ ਠੀਕ ਹੈ? ਵਧੀਆ।
ਹਾਂ ਹਾਂ ਬਈ।
ਹੋਰ ਬਾਈ ਸਾਰੇ ਠੀਕ ਤੇ ਹੈ?
ਹਾਂ ਬਈ, ਸਾਰੇ ਠੀਕ ਸੀਗੇ।
ਚੱਲ ਕੋਈ ਨਾ, ਤੂੰ ਖੜਾ ਰੱਖੇ, ਘੰਟਾ ਹੋ ਗਿਆ, ਬਹਿ ਕੇ ਗੱਲਾਂ ਬਾਤਾਂ ਕਰਦੇ ਆਂਗੇ।
ਚਾਹੇ ਮੰਜਾ ਡਾਲਾ ਤੂੰ।
ਚਲ ਕੋਈ ਨਾ ਬਈ।
ਹਾਂ, ਮੰਜਾ ਦਾ ਡਾਉਣਾ ਮੈਂ। ਚਾਹ ਪਾਣੀ ਪੁੱਛ ਲੈਂਦੀ। ਲੈ ਬਾਈ ਬਹਿ ਜਾ।
ਬਹਿ।
ਹੋਰ ਸਾਰਾ ਪਰਿਵਾਰ ਠੀਕ ਸੀ ਹੈ?
ਹਾਂ ਬਸ ਸਾਰੇ ਠੀਕ ਸੀਗੇ।
ਤਾਂ ਫਿਰ ਆ ਹੀ ਗਈ ਤੂੰ ਤਾਂ।
ਮੈਂ ਤਾਂ ਆਪੇ ਨੂੰ ਹੀ ਕਹਿਣ ਲੱਗ ਰਹੀ ਸੀ, ਮੈਂ
ਹੋਰ ਬਈ
ਹਾਂ,
ਤਾਂ ਫੋਨ ਕਰਕੇ ਤਾਂ ਆ ਜਾਂਦੀ, ਮੈਂ ਅੱਜ ਮੈਂ ਤਾਂ ਆਪ ਪਿੰਡ ਜਾਣਾ ਸੀ।
ਉਹ ਕਿਧਰੇ ਨੀ ਤੇਰਾ ਪਿੰਡ ਦੂਰ ਹੁੰਦਾ ਹੈਗਾ।
ਫਿਰ ਇਹ ਵੀ ਦੱਸ ਕੇ ਆ ਜਾਂਦੀ, ਬਿਨ ਦੱਸੇ ਆ ਗਈ।
ਪਿੰਡ ਤੇਰਾ ਕਿੱਧਰ ਦੂਰ ਹੁੰਦਾ? ਵਗ ਜਾਂਗੇ, 2 ਦਿਨ ਲੇਟ ਵਗ ਜਾਂਗੇ ਆਪਾਂ। ਜੇ ਆ ਗਈ ਹੁਣ ਪੇਕੇ ਆਉਣੀ ਹੁੰਦਾ ਕੁੜੀਆਂ ਨੇ।
ਚੱਲ ਤੂੰ ਜਾਇਆ ਕੋਈ ਨਾ, ਮੈਂ ਹੁਣ ਉਰੇ ਹੈਗੀ ਹੈਗੀ।
ਆਏ ਕਿੱਥੇ ਜਾਇਆ ਜਾਂਦਾ?
ਹੋਰ ਚੱਲ ਇਹ ਹੈਗੀ ਆ, 2 ਦਿਨ ਘਰ ਸਾਂਭ ਲੂਗੀ ਤੇ ਜਾ ਕੇ ਆਉਣਾ ਜਾਇਆ ਤੂੰ।
ਤੂੰ ਜਾਇਆ, ਤੂੰ ਲਾਇਆ ਦੋ ਦੋ ਦਿਨ।
ਨਾ ਇਹ ਤਾਂ ਕਿੱਥੇ ਜਾਇਆ ਜਾਂਦਾ, ਜਾਂ ਮਗਰੋਂ ਦੇਖਾਂਗੇ ਹੁਣ ਤਾਂ।
ਫੇਰ ਤੂੰ ਕਾਹਦਾ ਗੁੱਸਾ ਕਾਹਤੋਂ ਕਰੀ ਜਾਂਦੀ ਆ? ਜੇ ਆ ਗਈ ਕੁੜੀ, ਆਉਣੀ ਹੁੰਦਾ, ਪੇਕਿਆਂ ਦੀ ਆਸ ਹੁੰਦੀ ਆ ਇਹਨੂੰ।
ਗੁੱਸਾ ਨਹੀਂ ਕਰਿਆ ਵੀ ਜੇ ਦੱਸ ਕੇ ਆ ਜਾਂਦੀ ਮਾੜਾ ਮੋਟਾ।
ਉਹ ਮੈਂ ਕਿਹਾ ਤੈਨੂੰ ਫੋਨ ਕਰਿਆ ਸੀਗਾ, ਮੰਨ ਲੈ ਤੂੰ ਮਿਲ ਜੀ ਲੈ, ਸੰਧਾਰਾ ਲੈ ਜੀ ਆਉਂਦਾ। ਇਹ ਕਹਿੰਦੀ ਚੱਲ ਮੈਂ ਆਉਂਗਾ ਆਈ ਵਾਰੀ। ਹੁਣ ਤੈਨੂੰ ਪਤਾ ਤਾਂ ਹੈਗਾ ਵੀ ਸੰਧਾਰਾ ਇਹ ਉਰੂ ਹੀ ਲੈ ਕੇ ਜਾਂਦੀ ਆ ਆਪੇ, ਲੈ ਮਿਲ ਜਾਂਦੀ ਆ, ਲੈ ਆ ਜਾਂਦੀ ਆ।
ਚੱਲ ਠੀਕ ਹੈ,
ਇਹ ਤਾਂ ਚੰਗੇ ਨੇ ਸਹੁਰੇ ਵਿਚਾਰੇ, ਭੇਜ ਦਿੰਦੇ ਨੇ ਇਹਨੂੰ। ਕੋਈ ਨਹੀਂ, ਤੂੰ ਵੀ ਜਾ ਆਈ, ਚਾਹ ਪਾਣੀ ਕਰ ਲੈ ਤੂੰ, ਚਾਹ ਕਰ ਲੈ।
ਚੱਲ ਮੈਂ ਚਾਹ ਕਰਕੇ ਲੈਣੀ, ਚਾਹ ਕਰਕੇ ਲੈਣੀ।
ਹਾਂ ਲੈ ਬਈ, ਦੇਖ ਲੈ, ਦੁਖੀ ਹੋ ਗਈ ਤਾਂ ਤੇਰੇ ਆਈ ਤੋਂ ਹੈਂ।
ਚੱਲ ਕੋਈ ਨਾ ਬਈ, ਕੁਛ ਨਹੀਂ ਦੁਖੀ ਹੋਈ ਹੈਗੀ।
ਹੋਰ ਕੀ ਨਾ ਵੀ ਤੂੰ ਆਈ ਆ, ਮੈਂ ਕਿਹਾ ਚੱਲ ਮੈਨੂੰ ਤਾਂ ਹੀ ਮੈਂ ਤੈਨੂੰ ਫੋਨ ਕਰਿਆ ਸੀਗਾ ਵੀ ਲੈ ਤੂੰ ਮਿਲ ਜਾਏਂਗੀ, ਲੈ ਸੰਧਾਰਾ ਲੈ ਜਾਏਂਗੀ ਆਪਦੇ।
ਚੱਲ ਉਹਨੂੰ ਵੀ ਐ ਸੀ ਚੱਲ 2 ਮਿੰਟ ਮੈਂ ਜਾ ਆਉਂਗੀ ਤਾਂ ਕਰਕੇ ਹੈ।
ਪਿੰਡ ਜਾਣ ਨੂੰ ਕਿਧਰੇ ਨਹੀਂ ਹੁੰਦਾ, ਪਿੰਡ ਲੇਟ ਹੁੰਦਾ, ਜਾਣ ਕੇ ਤੇਰੇ ਮਾਰੀ ਕਰਦੀ ਆ, ਇਹਦਾ ਆਹੀ ਆ।
ਚੱਲ ਬਈ ਕਾਹਨੂੰ ਕਰਦੀ ਐ, ਤੁਹਾਨੂੰ ਵੀ ਲੱਗਦਾ ਵਾਧੂ ਦਾ।
ਹਾਂ ਲੈ ਹੁਣ ਚਾਹ ਨੂੰ ਘੰਟਾ ਹੋ ਗਿਆ ਸੀਗਾ ਵੀ ਚਾਹ ਨਹੀਂ ਬਣੀ ਹਲੇ, ਚਾਹ ਬਣੀ ਨਹੀਂ ਹਲੇ।
ਲਿਆਉਣੀ ਆ।
ਚੱਲ ਕੋਈ ਨਾ ਬਈ, ਮੈਂ ਚਾਹ ਨਹੀਂ ਪੀਣੀ ਹੈਗੀ, ਮੈਂ ਚਾਹ ਪੀ ਕੇ ਆਈ ਹੈਗੀ।
ਉਹ ਚਾਹ ਤਾਂ ਫਿਰ ਪੀਣੀ ਆ, ਤੂੰ ਆਈਆਂ ਹੁਣ। ਹੋਰ ਸਾਰਾ ਪਰਿਵਾਰ ਠੀਕ ਸੀਗਾ?
ਚੱਲ ਕੋਈ ਨਾ, ਮੈਂ ਤਾਂ ਇੱਥੇ ਹੀ ਆ ਹੁਣ, ਚਾਹ ਤਾਂ ਪੀ ਲੂੰਗੀ। ਹਾਂ ਸਭ ਸਾਰੇ ਠੀਕ ਸੀਗੇ।
ਅੱਛਾ ਚੱਲ ਆਉਂਦੀ ਆ ਲੈ।
ਲਗਾ ਗਿਆ ਪਾਣੀ।
ਚੱਲ ਵਧੀਆ ਭਾਬੀ, ਤੂੰ ਪਾਣੀ ਲਈ, ਮੈਂ ਪਾਣੀ ਪੀਣਾ ਸੀਗਾ।
ਚਾਹ ਨਹੀਂ ਕਰੀ ਹੈਗੀ?
ਦੁੱਧ ਨਹੀਂ ਹੈਗਾ,
ਦੁੱਧ ਨਹੀਂ ਹੈਗਾ
ਦੁੱਧ ਨਹੀਂ ਹੈਗਾ,
ਚੱਲ ਕੋਈ ਨਾ ਬਈ, ਆਪਾਂ ਦੁਪਹਿਰੇ ਚਾਹ ਪੀ ਲਾਂਗੇ, ਕੋਈ ਗੱਲ ਨਹੀਂ।
ਤਾਂ ਇਹ ਦੁੱਧ ਹੁਣ ਲਿਆਂਦਾ ਤਾਂ ਹੈਗਾ ਸੀਗਾ ਆਪਾਂ ਨੇ।
ਦੁੱਧ ਹੈ ਨਹੀਂ, ਲੱਗ ਗਿਆ।
ਤਾਂ ਫਿਰ ਤੂੰ ਯਾਰ ਗਲਤ ਕਰਦੀ ਆ, ਦੁੱਧ ਕਿਉਂ ਨਹੀਂ ਹੈਗਾ? ਫਿਰ ਤੂੰ ਮੈਨੂੰ ਦੱਸ ਦਿੰਦੀ, ਮੈਂ ਹੋਰ ਲਿਆਉਂਦਾ ਦੁੱਧ ਜੇ ਲੱਗ ਗਿਆ ਸੀਗਾ।
ਫੇ ਮੈਨੂੰ ਕਿਹੜਾ ਪਤਾ ਸੀ ਵੀ ਗਗਨ ਆਊਗੀ ਅੱਜ।
ਚੱਲ ਕੋਈ ਗੱਲ ਨਹੀਂ, ਕਲੇਸ਼ ਨਾ ਪਾਓ, ਕੋਈ ਨਾ, ਮੈਂ ਚਾਹ ਪੀਣੀ ਨਹੀਂ, ਪੀ ਕੇ ਆਈ ਹਾਂ ਮੈਂ ਚਾਹ।
ਕਲੇਸ਼ ਵਾਲੀ ਤਾਂ ਕੀ ਗੱਲ ਆ ਬਾਈ, ਹੁਣ ਚਾਹ ਤਾਂ ਕਰਨੀ, ਤੂੰ ਆਈ ਐ ਐਡੀ ਦੂਰੋਂ।
ਚੱਲ ਕੋਈ ਨਾ, ਮੈਂ ਇੱਥੇ ਹੀ ਆ, ਮੈਂ ਕਦ ਜਾਣਾ ਗਾ ਉਰੀ ਆ, ਮੈਂ ਚਾਹ ਫਿਰ ਪੀ ਲੂੰਗੀ, ਕੋਈ ਗੱਲ ਨਹੀਂ। ਮੈਂ ਪਾਣੀ ਪੀ ਲਿਆ।
ਪਾਣੀ ਤਾਂ ਪੀ ਲਿਆ ਤੈਂ, ਚੱਲ ਕੋਈ ਨਾ। ਲੈ ਤੁਸੀਂ ਕਰੋ ਗੱਲਾਂ ਬਾਤਾਂ, ਮੈਂ ਆਉਣਾ ਗਾ।
ਠੀਕ ਹੈ।
ਚੰਗਾ।
ਠੀਕ ਹੈ ਬਈ।
ਪਵਾਤੀ ਸਾਡੇ ਚ ਲੜਾਈ, ਜੇ ਫੋਨ ਕਰਕੇ ਆ ਜਾਂਦੀ।
ਭਾਬੀ ਚ ਲੜਾਈ ਕੀ ਗੱਲ ਹੈਗੀ, ਜੇ ਦੋ ਲੱਖ ਦਸ ਕਿੱਡੀ ਗੱਲ ਹੋ ਗਈ।
ਫੇਰ ਤੂੰ ਫੋਨ ਕਰਕੇ ਆ ਜਾਂਦੀ, ਦੱਸ ਕੇ ਤਾਂ ਆਉਂਦੀ ਸਾਨੂੰ।
ਤੇ ਉਹਨਾਂ ਦੇ ਪੇਕੇ ਆਉਣਾ ਸੀ।
ਸਾਡੇ ਤਾਂ ਘਰੇ ਕਲੇਸ਼ ਪਵਾਤਾ।
ਕੋਈ ਕਲੇਸ਼ ਨਹੀਂ ਹੋਇਆ ਹੈਗਾ, ਠੀਕ ਹੈ। ਤੈਨੂੰ ਕੀ ਕਹਤੇ ਵੀਰੇ ਨੇ?
ਵੀਰੇ ਨੇ ਕਿਹਾ ਕੀ ਨਹੀਂ।
ਕੀ ਕਹਤੇ ਵੀਰੇ ਨੇ? ਕੁਛ ਨਹੀਂ ਕਿਹਾ ਤੈਨੂੰ ਵੀਰੇ ਨੇ, ਉਹ ਤਾਂ ਊਂ ਕਿਹਾ ਸੀਗਾ। ਚੱਲ ਭਾਬੀ ਕੋਈ ਗੱਲ ਨਹੀਂ, ਚਾਹ ਪਾਣੀ ਰਹਿਣ ਦੇ, ਆਪਾਂ ਦੁਪਹਿਰੇ ਰੋਟੀ ਖਾਵਾਂਗੇ, ਚਾਹ ਪਾਣੀ ਦੁਪਹਿਰੇ ਪੀਵਾਂਗੇ।
ਠੀਕ ਆ, ਚੰਗਾ।
ਮੈਂ 2 ਦਿਨ ਲਾ ਕੇ ਆਉਂਗੀ, ਬਾਅਦ ਦਿਨ ਲਾ ਕੇ ਆਈ, ਤੂੰ ਪੇਕੇ ਜਾਈਂ ਬਾਅਦ ਚ, ਕੋਈ ਨਾ।
ਚੱਲ ਮਗਰੋਂ ਜਾ ਜਾਓ, ਹੁਣ ਤਾਂ ਕਿੱਥੇ ਜਾ ਜਾਂਦਾ, ਮੈਂ ਤਾਂ ਜਵਾਬ ਦੇ ਦੂੰ ਉਹਨਾਂ ਨੂੰ।
ਕਿਰਨਾ, ਕਿਰਨਾ
ਚੱਲ ਕੋਈ ਨਾ,
ਆ ਗਈ,
ਉਰੇ ਆ, ਗੱਲ ਸੁਣ। ਕੁੜੀ ਨਾਲ ਕਲੇਸ਼ ਕਰਨ ਲੱਗ ਗਈ, ਰੋ ਆ ਗਈ ਕੁੜੀ। ਕਿਰਨਾ ਉਰੇ ਆ, ਗੱਲ ਸੁਣ ਮੇਰੀ।
ਆ ਗਈ।
ਬਹਿ ਜਾ।
ਦੱਸੋ।
ਉਹਨਾਂ ਕੀ ਹੋ ਗਿਆ ਤੈਨੂੰ ਜੇ ਕੁੜੀ ਆ ਗਈ ਤੂੰ ਉਹਨੂੰ ਪੁੱਠਾ ਸਿੱਧਾ ਬੋਲਣ ਲੱਗ ਗਈ?
ਫਿਰ ਦੱਸ ਕੇ ਤਾਂ ਆ ਜਾਂਦੀ ਉਹ ਵੀ, ਚੱਕ ਕੇ ਮੂੰਹ 'ਚ ਆ ਗਈ। ਮੈਂ ਵੀ ਪੇਕੇ ਜਾਣਾ ਸੀ ਆਪਦੇ,
ਉਹ ਦੱਸਣ ਨੂੰ ਕੀ ਹੁਣ ਯਾਰ ਦੱਸਣ ਨੂੰ ਕੀ ਗੱਲ ਹੈ, ਪੇਕੇ ਦੱਸ ਕੇ ਆਉਂਦੀ ਹੁੰਦੀ ਆ ਅਗਲੀ ਕੁੜੀ?
ਦੱਸ ਕੇ ਆਉਂਦੀ ਹੁੰਦਾ ਅਗਲਾ। ਜੇ ਮੈਂ ਵਗ ਜਾਂਦੀ ਫੇਰ ਮਗਰੋਂ ਆ ਜਾਂਦੀ, ਦੱਸ ਕੇ ਤਾਂ ਆਏ।
ਕੀ ਦੱਸ ਕੇ ਆਉਂਦੀ ਹੈ? ਚਲੋ ਵਗ ਜਾਂਦੀ ਉਹ, ਉਹਨੇ ਤਾਂ ਸਮਾਂ ਤੈਨੂੰ ਕਿਹਾ ਭਾਈ ਜੇ ਤੂੰ ਜਾਣਾ ਭਾਬੀ ਤਾਂ ਵਗ ਜਾ, ਵੀ ਮੈਂ 2 ਦਿਨ ਲਾ ਦਿੰਦੀ ਆ।
ਆਏ ਤਾਂ ਕਿੱਥੇ ਜਾ ਜਾਂਦਾ ਜੇ ਦੱਸ ਕੇ ਨਹੀਂ, ਬਿਨ ਦੱਸ ਕੇ ਆ ਗਈ।
ਉਹ ਤਾਂ ਮੈਂ ਉਹਨੂੰ ਫੋਨ ਕਰਿਆ ਸੀਗਾ ਵੀ ਲੈ ਭਾਈ ਸੰਧਾਰਾ ਲੈ ਜੀ ਆਪਦਾ, ਲੈ ਤੂੰ ਆ ਜੀ, ਤਾਂ ਆ ਗਈ ਉਹ।
ਫਿਰ ਹੁਣੇ ਆਉਣਾ ਤੇ ਉਹਨੇ 2 ਦਿਨ ਠਹਿਰ ਕੇ ਆ ਜਾਂਦੀ।
ਉਹਨੂੰ ਐ ਸੀਗਾ ਵੀ ਚੱਲ ਹੁਣ ਛੁੱਟੀਆਂ ਨੇ 2 ਦਿਨ ਜਾ ਆਉਣੀ ਆ।
ਛੁੱਟੀਆਂ ਮੈਨੂੰ ਵੀ ਛੁੱਟੀਆਂ ਦੀ ਲਾਲਚ ਤੀ,
ਤੈਨੂੰ ਲਾਲਚ ਸੀ, ਤੂੰ ਤਾਂ ਐਂ ਯਾਰ ਜਿੱਦ ਕਰਨ ਲੱਗ ਜਾਂਦੀ ਆ। ਉਹਦੀ ਵਿਚਾਰੀ ਦੀ ਸੱਸ ਨੇ ਭੇਜਤੀ, ਚੰਗੀ ਆ ਉਹਦੀ ਸੱਸ, ਜਿਹੜਾ ਬਿਮਾਰ ਰਹਿੰਦੀ ਆ ਉਹ ਸਾਰਾ ਕੰਮ ਆਪ ਕਰਦੀ ਆ।
ਫਿਰ ਮੈਂ ਵੀ ਇਹਦੇ ਪੇਕੇ ਜਾਣਾ ਤੀ, ਮੇਰਾ ਵੀ ਗਈ ਹੋਤੀ।
ਉਹ ਤੂੰ ਵਗ ਜੀ, 2 ਦਿਨ ਮਗਰੋਂ ਜਾ ਆਵਾਂਗੇ, ਲੈ ਮੈਂ ਵਗ ਚੱਲੂੰਗਾ। ਕਲੇਸ਼ ਨਹੀਂ ਕਰਦੇ ਉਹਨੇ ਤਾਂ ਤੁਹਾਨੂੰ ਚਾਹ ਵੀ ਨਹੀਂ ਘੁੱਟ ਪਈ ਹੈਗੀ। ਕੀ ਕਹੂ ਆ ਕੇ ਉਹ, ਕੀ ਉੱਥੇ ਜਾ ਕੇ ਆਪਦੇ ਸਹੁਰਿਆਂ ਨੂੰ ਦੱਸੂ ਉਹ?
ਮੈਥੋਂ ਚਾਹ ਪਈ ਜਾਂਦੀ ਉਦੋਂ ਜਦ ਬਿਨ ਦੱਸੇ ਆ ਗਈ ਚੱਕ ਕੇ ਬੁੱਥਾ ਬੈਗ ਚੱਕ ਕੇ, ਮੈਥੋਂ ਚਾਹ ਚੂਹ ਵੀ ਬਣਦੀ ਉਹਨੂੰ
ਨਹੀਂ, ਆਪਦੇ ਸਹੁਰਿਆਂ ਨੂੰ ਕੀ ਜਾ ਕੇ ਦੱਸੂਗੀ ਮੇਰੀ ਭਰਜਾਈ ਇਹੀ ਜਿਹੀ ਹੈ? ਉਹ ਉੱਥੇ ਤੇਰੀ ਉਹ ਕਰਦੀ ਹੈ, ਪ੍ਰਸ਼ੰਸਾ ਕਰਦੀ ਹੈ ਵੀ ਮੇਰੀ ਭਰਜਾਈ ਇੰਨੀ ਚੰਗੀ ਹੈ, ਮੇਰਾ ਭਾਈ ਇੰਨੀ ਚੰਗਾ।
ਦੱਸੇ ਜਾਂਦੀ।
ਤੂੰ ਉਹਨੂੰ ਚਾਹ ਦੀ ਘੁੱਟ ਵੀ ਨਹੀਂ ਪਈ ਹੈਗੀ, ਉਹਦੇ ਕੀ ਮਨ ਤੇ ਬੀਤਦੀ ਹੋਊਗੀ?
ਕੁਛ ਨਹੀਂ ਮਨ ਤੇ ਬੀਤਦੀ, ਜਾਣ ਕੇ ਆਈ ਉਹ ਵੀ।
ਉਹ ਚਾਹ ਦੀ ਘੁੱਟ ਤਾਂ ਪਿਉਣੀ ਦੀ ਤੈਂ,
ਜੇ ਦੁੱਧ ਨਹੀਂ ਦੀ ਮੈਂ ਚਾਹ ਕਿੱਥੋਂ ਬਣਾਉਂਦੀ?
ਫਿਰ ਤਾਂ ਦੱਸਣਾ ਤੇ ਵੀ ਦੁੱਧ ਨਹੀਂ ਹੈਗਾ ਭਾਈ।
ਮੈਨੂੰ ਕੀ ਪਤਾ ਵੀ ਉਹ ਆਊਗੀ, ਮੈਨੂੰ ਇਹਦੇ ਵੀ ਜਾਂ ਫੇਰ ਮੰਗਾ ਲਾਂਗੇ ਵੀ ਕੰਮ ਧੰਦਾ ਕਰਕੇ, ਉਹ ਤਾਂ ਤੜਕੀ ਆ ਗਈ।
ਹਾਂ ਮੰਗਾ ਲਾਂ। ਉਹ ਤੜਕੀ ਆਉਣੀ ਤੇ ਅਗਲੇ ਨੇ ਐਂ ਵੀ ਚੱਲ ਧੁੱਪ ਤੋਂ ਪਹਿਲਾਂ ਜਦ ਜਾ ਆਵਾਂ ਮੈਂ ਦਿਨੇ।
ਤੇ ਫੋਨ ਤਾਂ ਕਰ ਸਕਦਾ ਸੀ ਬੰਦਾ ਵੀ ਭਾਈ ਮੈਂ ਆਉਂਗੀ।
ਉਹ ਸਾਲ ਬਾਅਦ ਤਿਉਹਾਰ ਦੇ ਦਿਨ ਆਉਂਦੀ ਆ ਉਹ, ਵੀ ਚੱਲ ਤਾਂ ਸੰਧਾਰਾ ਲਿਆਉਂਗੀ, ਲੈ ਮੈਂ ਮਿਲ ਆਉਂਗੀ।
ਮੈਂ ਵੀ ਸਾਲ ਮੰਗਰੇ ਜਾਂਦੀ, ਇੱਕ ਵਾਰ ਜਾਂਦੀ ਆ, ਉਹ ਤਾਂ ਫੇਰ ਵੀ ਵਿੱਚ ਦੀ ਆ ਜਾਂਦੀ ਆ, ਮੈਂ ਤਾਂ ਸਾਲ ਮਗਰੋਂ ਕੇਰਾਂ ਜਾਂਦੀ ਆ।
ਹੋਰ ਕੌਣ ਆ, ਆਪਾਂ ਹੀ ਕਰਾਂਗੇ। ਪਹਿਲਾਂ ਬੇਬੇ ਬਾਪੂ ਤੇ ਉਹਦਾ ਕਰੀ ਜਾਂਦੇ ਤੇ ਹੁਣ ਤਾਂ ਆਪਣੇ ਦੀ ਆਸ ਆ ਉਹਨੂੰ, ਆਪਾਂ ਹੀ ਕਰਾਂਗੇ ਸੰਧਾਰਾ ਉਹਦਾ, ਹੋਰ ਕੌਣ ਦੇਊਗਾ? ਜੇ ਮਿਲ ਜਾਂਦੀ ਹੈ ਕੁੜੀ ਆਪਣੇ ਕਰਕੇ ਆ ਜਾਂਦੀ ਹੈ ਵੀ ਮੇਰੇ।
ਤੇ ਸੰਧਾਰੀ ਲੈਣ ਆਉਂਦੀ ਉਹ, ਮਿਲਣ ਤਾਂ ਨਹੀਂ ਆਉਂਦੀ, ਉਹ ਤਾਂ ਚੀਜ਼ ਲੈਣ ਆਉਂਦੀ ਆ,
ਉਹ ਫਿਰ ਵਿਚਾਰੀ ਆਪ ਤਾਂ ਲੈ ਜਾਂਦੀ ਆ ਉਹ, ਆਸ ਹੁੰਦੀ ਹੈ ਕੁੜੀਆਂ ਨੂੰ ਪੇਕਿਆਂ ਤੋਂ ਸੰਧਾਰੇ ਦੀ। ਹੋਰ ਕੋਈ ਸੰਧਾਰਾ ਕੋਈ ਇਕੱਲਾ ਉਹਦਾ ਨਹੀਂ ਹੈਗਾ ਵੀ ਉਹਦੇ ਕਰਕੇ ਉਹਦੇ ਘਰੇ ਨਹੀਂ ਕੁਛ ਹੈਗਾ ਕੁਛ।
ਚੀਜ਼ ਲੈਣੀ ਆਉਂਦੀ ਆ, ਉਹ ਥੋੜ੍ਹਾ ਮਿਲਣ ਆਉਂਦੀ ਆ। ਉਹ
ਹਾਂ ਮਿਲਣ ਕਿਉਂ ਨਹੀਂ ਆਉਂਦੀ, ਬਥੇਰਾ ਕਰਦੀ ਆ ਉਹ ਆਪਣਾ।
ਕਾਹਨੂੰ ਕਰਦੀ, ਉੱਤੋਂ ਉੱਤੀ ਉਹ ਕਰਦੀ ਆ।
ਹਾਂ ਉਤੋਂ ਕਿਉਂ ਕਰਦੀ ਹੈਗੀ, ਕਿੰਨੀ ਚੰਗੀ ਆ ਉਹ ਵਿਚਾਰੀ, ਲੈ ਆਪਣੇ ਨਾਲ ਹਰੇਕ ਦੁੱਖ ਸੁੱਖ 'ਚ ਭੱਜ ਕੇ ਆਉਂਦੀ ਹੈ ਜਦੋਂ ਕਰਦੇ ਆ ਫੋਨ।
ਹਾਂ
ਮਾੜਾ ਮੋਟਾ ਦਿਮਾਗ ਤੋਂ ਕੰਮ ਲਈਦਾ ਹੁੰਦਾ, ਜੇ ਕੁੱਤੀ ਧਿਆਣੀ ਘਰੇ ਆ ਗਈ ਖੀਰ ਕੀ ਹੋ ਗਿਆ, ਤੂੰ ਦੁਖੀ ਹੋ ਜਾਂਦੀ ਹੈ, ਤਾਂ ਜਾਣਾ ਤੇ 2 ਦਿਨ ਮਗਰੋਂ ਵਗ ਜਾਂਗੇ। ਮਸਾਂ ਆਈ ਆ ਉਹ, ਹੁਣ ਤੂੰ ਕਲੇਸ਼ ਕਰਨ ਲੱਗ ਗਈ। ਨਾ ਤੈਨੂੰ ਚਾਹ ਦੀ ਘੁੱਟ ਪਈ ਐ, ਨਹੀਂ ਦੁੱਧ ਹੋ ਗਿਆ, ਤੂੰ ਦੁੱਧ ਦੱਸ ਦਿੰਦੀ ਭਈ,
ਫਿਰ ਦੁੱਧ ਹੈ ਹੀ ਨਹੀਂ ਦੀ, ਮੈਂ ਚਾਹ ਕਿੱਥੋਂ ਕਰਕੇ ਪਿਆ ਦਾ ਉਹਨੂੰ?
ਤੇ ਚੱਕ ਕੇ ਪਾਣੀ ਮੱਥੇ ਮਾਰਿਆ ਉਹ।
ਫਿਰ ਪਾਣੀ ਤਾਂ ਦੇਣੀ ਤੀ ਉਹਨੂੰ।
ਫਿਰ ਕੀ ਕਹੂਗੀ ਤੈਨੂੰ ਉਹ ਦੇਗਾ? ਉਹ ਤੈਨੂੰ ਇੰਨਾ ਚੰਗਾ ਸਮਝਦੀ ਆ, ਤੂੰ ਉਹਨੂੰ ਐਂ ਕਰਦੀ ਆ, ਉਹ ਚੰਗੀ ਗੱਲ ਨਹੀਂ ਹੈਗੀ। ਦਿਮਾਗ ਤੇ ਮਾੜਾ ਮੋਟਾ ਪਰਦੇ ਤੇ ਆਪਦਾ ਦਿਮਾਗ ਦਾ ਖੋਲ ਲੈ, ਸਿਆਣੀ ਗੱਲਾਂ ਕਰਿਆ ਕਰ ਤੂੰ, ਐਂ ਨਹੀਂ ਆਕੜਿਆ ਕਰ ਸਾਰਾ ਦਿਨ। ਤਾਂ ਜਾਣਾ ਦੀ ਪੇਕੇ 2 ਦਿਨ ਮਗਰੋਂ ਵਗ ਜੀ।
ਮੈਂ ਤਾਂ ਅੱਜ ਕਹਿ ਤਾ ਵੀਰੇ ਨੂੰ, ਅੱਜ ਕਹਿ ਤਾ ਵੀ ਬਈ ਆ ਕੇ ਲੈ ਜੀ।
ਉਹ ਚੱਲ ਕਿਧਰੇ ਨਹੀਂ, ਤੇਰੇ ਵੀਰੇ ਨੂੰ ਮੈਂ ਆਪੇ ਕਹਿ ਦੂੰਗਾ ਹੁਣ।
ਹੁਣ ਉਹਨੇ ਜਦੋਂ ਬਿਨ ਦੱਸੇ ਆ ਗਈ।
ਵੀਰੇ ਨੂੰ ਕੀ ਆ, ਮੈਂ ਛੱਡਿਆ ਤੈਨੂੰ, ਉਹਨਾਂ ਨੂੰ ਤੂੰ ਕਿਉਂ ਬਿਪਤਾ ਪਾਉਣੀ ਹੁੰਦੀ ਆ? ਅਗਲਾ ਕੰਮ ਤੇ ਲੱਗਿਆ, ਉਹਨੂੰ ਲੱਗਿਆ ਰਹਿਣ ਦੇ ਵਿਚਾਰੇ ਨੂੰ।
ਤੂੰ 2 ਦਿਨ ਠਹਿਰ ਕੇ ਵਗ ਜੀ, ਕੋਈ ਗੱਲ ਨਹੀਂ। ਚਲ ਆ ਜਾ, ਕੁੜੀ ਕੋਲੇ ਬੈਠੀ ਆ, 10 ਮਿੰਟ ਗੱਲਾਂ ਬਾਤਾਂ ਕਰ ਲਾਂਗੇ।
ਤੂੰ ਹੀ ਜਾ ਕੇ ਬਹਿ ਜਾ ਸਰਾਣੇ, ਮੈਥੋਂ ਨਹੀਂ ਬੈਠਿਆ ਜਾਂਦਾ।
ਉਹ ਯਾਰ ਤੂੰ ਇੰਨਾ ਦੁਖੀ ਨਾ ਹੋਇਆ ਕਰ, ਜਦੋਂ ਉਹ ਆ ਜਾਂਦੀ ਆ। ਜਦੋਂ ਤੇਰੇ ਪੇਕੇ ਆਉਂਦੇ ਨੇ ਉਦੋਂ ਤੂੰ ਸਾਰਾ ਕੁਝ ਕਰ ਲੈਣਾ, ਉਹਦੇ ਬਾਰੇ ਤੇਰਾ ਦੁੱਧ ਮੁੱਕ ਗਿਆ।
ਆਪਾਂ ਤਾਂ ਜਾਣਾ ਦੀ ਅੱਜ, ਮੈਂ ਤਾਂ ਦੁੱਧ ਸਾਰਾ ਡੇਰੀ 'ਚ ਪਤਾ ਇੱਕ ਟਾਈਮ ਦੀ ਚਾਹ ਤੇ ਰੱਖਿਆ ਤੀ।
ਉਹ ਫਿਰ ਐਡਾ ਕੀ ਸਾਲਾ ਲੋੜਾ ਆ ਗਿਆ ਸੀਗਾ, ਜਦੋਂ ਤੇਰੇ ਰਿਸ਼ਤੇਦਾਰ ਆਉਂਦੇ ਤੂੰ ਉਹਨਾਂ ਨੂੰ ਚਾਹ ਕਰਦੀ ਹੈਗੀ।
ਜਦੋਂ ਪਤਾ ਨਹੀਂ ਦੀ। ਇਹ ਦੱਸ ਕੇ ਆ ਜਾਂਦੀ।
ਹਾਂ, ਦੱਸ ਕੇ ਆਏ ਹੁਣ ਘਰੇ ਵਾਲਾ ਦੱਸ ਕੇ ਆਊਗਾ ਤੈਨੂੰ ਹਰੇਕ ਗੱਲ ਵੀ ਦੱਸ ਕੇ ਆਊ।
ਕਿ ਦੱਸ ਕੇ ਆਉਂਦਾ ਹੁੰਦਾ ਧੀ ਭੈਣ ਤਾਂ ਦੱਸ ਕੇ ਆਉਂਦਾ ਵੀ ਭੈਣ ਆਊ।
ਉਹ ਤੂੰ ਸੁਧਰ ਜਾ ਯਾਰ, ਸੁਧਰ ਜਾ, ਮੈਂ ਤੈਨੂੰ ਗੱਲ ਦੱਸਤੀ ਕਰਨਾ। ਤੂੰ ਬਾਲਾ ਉਹਦੇ ਦੁਖੀ ਨਾ ਹੋਇਆ ਕਰ ਮੇਰੀ ਭੈਣ ਤੇ, ਜਦੋਂ ਆ ਜਾਂਦੀ ਤੂੰ ਤੇਰਾ ਮੱਚ ਜਾਂਦੀ, ਤੂੰ ਕਹਿੰਦੀ ਮੈਂ ਉੱਦੀ ਐਦੀ ਅੱਜ ਹੀ ਪੇਕੇ ਜਾਣਾ ਤੈਂ, ਦੋ ਦੋ ਦਿਨ ਮਗਰੋਂ ਵਗ ਜਾ ਪੇਕੇ।
ਆ ਕੇ ਬਾਈ ਜੀ ਮੈਨੂੰ ਦੱਸ ਕੇ ਨਹੀਂ, ਮੈਨੂੰ ਤਾਂ ਬੁਰੀ ਲੱਗਦੀ ਉਹ ਚੜੇਲ।
ਜਦੋਂ ਤੇਰਾ ਕੋਈ ਆਉਂਦਾ ਰਿਸ਼ਤੇਦਾਰ ਉਹ ਤਾਂ ਤੂੰ ਭੱਜ ਕੇ ਚਾਹਾਂ ਕਰਦੀ ਆਂ, ਕਦੇ ਉਹਨੂੰ ਪਨੀਰ ਮਟਰ ਪਨੀਰ ਬਣਾ ਬਣਾ ਖਵਾਉਂਦੀ ਆਂ ਤੂੰ।
ਫਿਰ ਆਹ ਦੱਸ ਕੇ ਆਉਂਦਾ ਤਾਂ ਕਰਦੇ ਆ ਚਾਹ ਪਾਣੀ।
ਹਾਂ ਦੱਸ ਕੇ ਆਉਂਦੀ ਆ। ਤੂੰ ਸੁਧਰ ਜਾ, ਮੈਂ ਤੈਨੂੰ ਗੱਲ ਦੱਸਤੀ, ਸਹੀ ਗੱਲ ਐ।
ਇਹਦਾ ਬਿਨ ਦੱਸੇ ਆ ਗਈ।
ਆਪਦਾ ਮੈਂ ਗੁੱਸੇ ਤੇ ਕੰਟਰੋਲ ਕਰੀ। ਉਹ ਯਾਰ ਤੂੰ ਸੁਧਰ ਜਾ, ਸੁਧਰ ਜਾ, ਮੈਂ ਤੈਨੂੰ ਗੱਲ ਦੱਸਤੀ, ਨਹੀਂ ਮੈਂ ਤੇਰੇ ਗਿੱਚੀ ਚਲਾਉਂਗਾ ਮੁੱਖੀਆ, ਤੂੰ ਹੁਣ ਕੁੜੀ ਨਾ ਬੋਲੀ ਆ ਕੁਛ।
ਮੈਂ ਤਾਂ ਨਾ ਬੋਲਾਂ ਨਾ, ਮੈਨੂੰ ਲੋੜ ਨਹੀਂ, ਆਪਦਾ ਨੂੰ ਕਦੇ ਵਗ ਜੂਗੀ ਉਰੇ।
ਬਈ ਦੋ ਐਂ ਕਿਵੇਂ ਵਗ ਜੂਗੀ? 2 ਦਿਨ ਲਾਉਣ ਆਈ ਆ ਮਸਾਂ, ਤੂੰ ਹੁਣ ਭੇਜਣ ਨੂੰ ਫਿਰਦੀ ਆ ਉਹਨੂੰ।
ਕਿ ਦੋ ਦਿਨ ਕਦੇ ਲਾਉਣਾ ਈ ਉਹ?
ਕਿਉਂ ਲਾ ਕੇ ਨਹੀਂ ਜਾਊਗੀ? ਉਹਦਾ ਪੇਕੇ ਨੇ ਉਹਦੇ।
ਪੇਕੇ ਨੇ ਉਹਦੇ।
ਤੂੰ ਨਹੀਂ ਆਪਦੇ ਜਾਂਦੀ ਪੇਕੇ ਉੱਥੇ?
ਮੈਂ ਤਾਂ ਜਾਊਂਗੀ।
ਜਦੋਂ ਤੇਰੇ ਰਿਸ਼ਤੇਦਾਰ ਨਾਲ ਤਾਂ ਤੂੰ ਭੱਜੀ ਫਿਰਦੀ ਹੁੰਦੀ ਆ, ਹੁਣ ਤੇਰਾ ਦੁੱਖ ਹੋ ਗਿਆ, ਹੁਣ ਤੂੰ ਚਾਹ ਦੀ ਘੁੱਟ ਵੀ ਨਹੀਂ ਬਣਾ ਸਕੀ ਉਹਨੂੰ, ਪਾਣੀ ਮੱਥੇ ਮਾਰਿਆ ਤਾਂ ਉਹਦੇ।
ਮੈਂ ਤਾਂ ਬੁਰੀ ਲੱਗਦੀ ਆ ਜਮੀ। ਜਦੋਂ ਦੁੱਧ ਨਹੀਂ ਦੀ ਮੈਂ ਚਾਹ ਕਿੱਥੋਂ ਬਣਾਉਂਦੀ ਉਹਨੂੰ?
ਬੁਰੀ ਲੱਗਦੀ ਆ ਤੈਨੂੰ। ਜਦੋਂ ਫਿਰ ਤੇਰਾ ਰਿਸ਼ਤੇਦਾਰ ਆਉਂਦਾ ਤਾਂ ਮੈਂ ਕਹਦੇ ਕਰੂੰ ਮੈਨੂੰ ਬੁਰੇ ਲੱਗਦੇ ਨੇ ਉਹ।
ਤੇ ਆ ਗਈ ਉਹਨੂੰ ਭੁੱਖੀ ਲੈਣ ਦੀ ਮਾਰੀ ਵੀ ਮੈਨੂੰ ਸੰਧਾਰਾ ਦੇਣਗੇ।
ਉਹ ਸੰਧਾਰਾ ਦਿੰਨੀ ਆ, ਮੈਂ ਦਿੰਨਾ ਸੰਧਾਰਾ, ਤੇਰੇ ਪੇ ਤੂੰ ਨਹੀਂ ਲਿਆਉਂਦੀ ਉਹਦੇ ਪੇਕਿਆਂ ਤੋਂ ਸੰਧਾਰਾ?
ਕਿ ਤਾਈ ਤਾਂ ਆਉਂਦੀ ਆ ਉਹ, ਤਾਈ ਤਾਂ ਆਉਂਦੀ ਆ।
ਆਊਗੀ ਉਹ ਹੁਣ ਭੁੱਖੀ ਆਖਿਆ ਅੱਛਾ ਉਹਨਾਂ ਨੇ ਮਲੰਗ ਨੇ ਉਹ ਹੈ, ਇਹ ਹੈ ਨਹੀਂ ਕੁਛ ਉਹਨਾਂ ਦੇ।
ਮਲੰਗ ਤਾਂ ਹੈਗੇ ਨੇ, ਮਲੰਗ ਤਾਂ ਹੈਗੇ ਨੇ, ਜੇ ਹੁੰਦਾ ਵੇ ਕਾਹਨੂੰ ਭੇਜ।
ਉਹ ਧੀਆਂ ਨੂੰ ਆਸ ਹੁੰਦੀ ਹੈ ਇੱਕ ਪੇਕਿਆਂ ਤੋਂ, ਕੱਲਾ ਕੋਈ ਅਲਾ ਇੱਥੇ ਕੱਲੇ ਮੰਗਣ ਦੀ ਮਾਰੀ ਨਹੀਂ ਆਈ ਉਹ।
ਆਹੋ ਆਸ ਹੁੰਦੀ ਹੈ, ਲੈਣੀ ਆਉਂਦੀ ਹੁੰਦੀ, ਉਹ ਤਾਂ ਕਦੇ ਆਈ ਨਹੀਂ।
ਹਰ ਵਕਤ ਤੂੰ ਦੁਖੀ ਨਾ ਹੋਇਆ ਕਰ ਉਹ ਤੇ। ਤੂੰ ਮੈਂ ਇੱਕ ਗੱਲ ਸੁਧਰ ਜਾ, ਸੁਧਰ ਜਾ, ਮੈਂ ਤੋਂ ਗੁੱਸਾ ਕੰਟਰੋਲ ਨਹੀਂ, ਮੈਂ ਥਾਪੜੇ ਤਿੰਨ ਮਾਰੂੰ ਤੇਰੇ ਜੇ ਉਹਨੂੰ ਕੁਛ ਬੋਲਿਆ ਤੇ।
ਤਿਉਹਾਰ ਨਹੀਂ ਆਉਂਦੀ ਹੁੰਦੀ ਲੈਣ ਉਹ,
ਚੁੱਪ ਕਰਕੇ ਉਹਨੂੰ ਰੋਟੀ ਬਣਾ ਲੈ, ਚਾਹ ਬਣਾ ਲੈ।
ਤਿਉਹਾਰ ਨਹੀਂ ਆਉਂਦੀ ਹੁੰਦੀ ਲੈਣ ਉਹ।
ਹਾਂ ਆਊ ਇਹ ਤਾਂ ਮੇਰੀ ਭੈਣ ਉਰੇ ਆਊਗੀ।
ਆਹੋ ਆਊਗੀ। ਜਾਂ ਤੂੰ ਹੀ ਲਿਆ ਦੇ ਉਹਨੂੰ ਸੂਟ ਸੂਟ, ਨਾਲੇ ਉਹ ਖੁਸ਼ ਹੋ ਜੂਗੀ।
ਮੈਂ ਤਾਂ ਬਾਈ ਲਿਆ ਕੇ ਦੇਊਂਗਾ, ਸੂਟ ਵੀ ਲਿਆ ਕੇ ਦਊਂ, ਸਾਰਾ ਕੁਝ ਲਿਆ ਕੇ ਦੇਊਂਗਾ।
ਲਿਆ ਦੇ ਉਹਨੂੰ, ਲਿਆ ਦੇ ਉਹਨੂੰ ਸਾਰਾ ਖਰੀਦ ਕੇ ਲਿਆ ਦੇ ਉਹਨੂੰ ਸਾਰਾ ਬਾਜ਼ਾਰ।
ਹਾਂ ਮੈਂ ਲਿਆ ਕੇ ਦੇਊਂਗਾ, ਤੂੰ ਨਾ ਦੁਖੀ ਹੋਇਆ ਕਰ ਹਰ ਵਕਤ, ਮੱਚੀ ਰਹਿਣੀ ਹੈਗੀ।
ਜਾਂ ਲਿਆ ਦੇ, ਜਾਂ ਲਿਆ ਦੇ ਉਹਨੂੰ, ਜਾਂ ਲਿਆ ਦੇ, ਮੈਥੋਂ ਨੀ ਕੁਛ ਵੀ ਬਣਦਾ ਉਹਨੂੰ।
ਹਾਂ ਬਣਦਾ ਨਹੀਂ ਹੈਗਾ, ਚੁੱਪ ਕਰਕੇ ਕਰ ਲੈ।